ਗੁਰੂ ਰਾਮਦਾਸ ਜੀ ਦਾ ਨਾਮ ਜਪਣ ਤੇ ਫ੍ਰੀ ਦੇ ਵਿੱਚ ਦਰਦਾਂ ਠੀਕ ਕੀਤੀਆਂ ਜਾਂਦੀਆਂ ਨੇ। ਡਿਸਕ ਦੀ ਪ੍ਰੋਬਲਮ ਹੋ ਗਈ, ਗਠੀਆ ਦੀ ਪ੍ਰੋਬਲਮ ਹੋ ਗਈ, ਕਈਆਂ ਨੂੰ ਸਰਵਾਈਕਲ ਰਹਿੰਦੀ ਆ, ਐਦਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਕੋਈ ਨਿਹੰਗ ਸਿੰਘ ਹੋਣੀ ਇੱਕ ਵਾਰ ਮਾਲਿਸ਼ ਕਰਨ ਤੇ ਠੀਕ ਕਰ ਦਿੰਦੇ ਨੇ।
ਉਹਨਾਂ ਨੂੰ ਕੀ ਕੰਮ ਹੈ ਕਿ ਗੋਡੇ ਨਵੇਂ ਪਵਾ ਲਓ, ਬਸ 2-2.5 ਲੱਖ ਦਾ ਕੰਮ ਉਹਨਾਂ ਕੋਲ। ਜੋ ਜਿਹੜਾ 2-2.5 ਲੱਖ ਦਾ ਕੰਮ ਇੱਥੇ 1000, 1500 ਰੁਪਏ 'ਚ ਠੀਕ ਹੋ ਜਾਂਦਾ ਹੈ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਆਪ ਦੇ ਹੱਥ ਹਰਗੋਬਿੰਦ ਅਮਨ ਰੋਆ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਤਾਂ ਸੰਗਤ ਇੰਨੀ ਵੱਡੀ ਹੈ ਕਿ ਸੰਗਤ ਕੋਲੋਂ ਹੀ ਦਾਸ ਨੇ ਸਾਰੇ ਗੁਣ ਔਰ ਸਾਰੀਆਂ ਚੀਜ਼ਾਂ ਪ੍ਰਾਪਤ ਕੀਤੀਆਂ ਹਨ। ਤੇ ਮੇਰਾ ਆਸਰਾ ਜਿਹੜਾ ਧੰਨ ਧੰਨ ਗੁਰੂ ਰਾਮਦਾਸ ਤੇ ਮੇਰੀਆਂ ਸੰਗਤਾਂ ਪਿਆਰੀਆਂ ਹਨ ਜੀ। ਕਲੌਂਜੀ ਦਾ ਤੇਲ ਪਿਆ ਹੈ, ਇਹ ਇੱਕ ਵੈਰੀ ਕੋਸਟਲੀ ਹੈ। ਔਰ ਕੈਟਰਸ ਪਿਆ ਹੈ, ਐਲੋਵੇਰਾ ਪਿਆ ਹੈ, ਭੀਮਸੈਨੀ ਕਪੂਰ ਹੈ, ਲੌਂਗ ਦਾ ਤੇਲ, ਜੈਫਲ ਦਾ, ਇਸ ਤਰ੍ਹਾਂ ਕਰਕੇ 14 ਬੂਟੀਆਂ ਨੇ ਜਿਹੜੀਆਂ ਬਹੁਤ ਬਹੁਤ ਕੋਸਟਲੀ ਹਨ।
ਸ਼੍ਰੀ ਹਰਮੰਦਰ ਸਾਹਿਬ ਦੇ ਬਾਹਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਮੇਨ ਗੇਟ ਹੈਗਾ ਆ, ਉਸ ਦੇ ਬਿਲਕੁਲ ਆਪੋਜ਼ਿਟ ਸਾਈਡ ਵੇਰਕਾ ਬੂਥ ਦੇ ਨਾਲ ਇਹ ਬਾਪੂ ਜੀ ਹੋਣੀ ਬੈਠਦੇ ਨੇ।
ਦੋ ਬੰਦੇ ਮੇਰੇ ਕੋਲ ਮਿਲਾਉਣ ਵਾਸਤੇ ਆਏ, ਉਹਨਾਂ ਦੀ ਲੱਤਾਂ ਇਸ ਤਰ੍ਹਾਂ ਸੀ ਪੱਥਰ ਹੁੰਦਾ ਸੰਗਮਰਮਰ ਦਾ। ਉਹਨਾਂ ਦੇ ਪੁੱਛਣ ਤੋਂ ਪਤਾ ਲੱਗਾ, ਕਹਿੰਦੇ ਅਸੀਂ ਤੇ ਬਾਹਰ ਤੋਂ ਆਏ ਹਾਂ ਔਰ ਵਿਦਆਊਟ ਮਨੀ ਕਰਾਉਂਦੇ ਹਾਂ। ਮੈਂ ਕੀ ਕਰਦੇ ਹੋ? ਉਹ ਕੀ ਕਰਦੇ ਨੇ? ਕਹਿੰਦੇ ਅਸੀਂ ਲੰਡਨ ਤੋਂ ਆਏ ਹਾਂ। ਕੀ ਕਰਦੇ ਲੰਡਨ ਵਾਲੇ? ਕਹਿੰਦੇ ਵੀ ਡਿੱਪ ਲਾਉਂਦੇ ਨੇ। ਤੇ ਪੱਥਰ ਵਰਗੀਆਂ ਨਾੜਾਂ ਉਹਨਾਂ ਦੀਆਂ, ਪੱਥਰ ਵਰਗੀਆਂ ਪਿੰਨੀਆਂ। ਔਰ ਦੂਸਰਾ ਜਿਹੜਾ ਸ਼ਖਸ ਸੀ, ਉਹਦੀ ਧੌਣ ਜਿਹੜੀ ਹੈ, ਇਹ ਇਸ ਤਰ੍ਹਾਂ ਵੀ ਨਹੀਂ ਮੁੜਦੀ ਸੀ। ਬਹੁਤ ਸਾਰੇ ਲੋਕ ਬਾਹਰੋਂ ਆਏ, ਮੈਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰਦੇ ਹਨ, ਪਰ ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ, ਮੈਂ ਕੋਈ ਡੱਬਾ ਨਹੀਂ ਲਾਇਆ, ਇਹ ਗੁਰੂ ਰਾਮਦਾਸ ਸਾਹਿਬ ਦੀ ਸੇਵਾ ਹੈ।
ਚੌਥੇ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਦੇ ਵਿੱਚ ਮੌਜੂਦ ਹੈਗੇ ਆ। ਸੋ ਜੋ ਵੀ ਗੁਰੂ ਸਾਹਿਬਾਨਾਂ ਦੇ ਕਹੇ ਹੋਏ ਰਾਹ ਤੇ ਚੱਲਦਾ ਹੈ, ਗੁਰੂ ਸਾਹਿਬਾਨਾਂ ਦਾ ਨਾਮ ਜਪਦਾ ਆ, ਉਹ ਤੰਦਰੁਸਤ ਰਹਿੰਦਾ ਆ। ਸੋ ਉੱਥੇ ਹੀ ਇੱਕ ਗੁਰਸਿੱਖ ਇਨਸਾਨ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਆ, ਜਿੱਥੇ ਗੁਰੂ ਰਾਮਦਾਸ ਜੀ ਦਾ ਨਾਮ ਜਪਣ ਤੇ ਫ੍ਰੀ ਦੇ ਵਿੱਚ ਦਰਦਾਂ ਠੀਕ ਕੀਤੀਆਂ ਜਾਂਦੀਆਂ ਨੇ। ਸੋ ਇਹ ਤਸਵੀਰਾਂ ਦਿਖਾਵਾਂਗੇ ਸ਼੍ਰੀ ਹਰਮੰਦਰ ਸਾਹਿਬ ਦੇ ਬਾਹਰ ਇਹ ਸਿੰਘ, ਇਹ ਫੌਜ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੁਆਰਾ ਬਖਸ਼ਿਆ ਹੋਇਆ ਇੱਕ ਤੇਲ ਤਿਆਰ ਕੀਤਾ ਗਿਆ ਹੈ, ਜਿੱਥੇ ਕਈ ਬੂੰਦਾਂ ਜਿਹੜੀਆਂ ਤੇਲ ਦੀਆਂ ਪਾ ਕੇ ਕਈ ਦਰਦਾਂ ਜਿਹੜੀਆਂ ਨੇ ਉਹ ਠੀਕ ਕੀਤੀਆਂ ਜਾਂਦੀਆਂ ਨੇ। ਡਿਸਕ ਦੀ ਪ੍ਰੋਬਲਮ ਹੋ ਗਈ, ਗਠੀਆ ਦੀ ਪ੍ਰੋਬਲਮ ਹੋ ਗਈ, ਕਈਆਂ ਨੂੰ ਸਰਵਾਈਕਲ ਰਹਿੰਦੀ ਆ, ਐਦਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਇਹ ਨਿਹੰਗ ਸਿੰਘ ਹੋਣੀ ਇੱਕ ਵਾਰ ਮਾਲਿਸ਼ ਕਰਨ ਤੇ ਠੀਕ ਕਰ ਦਿੰਦੇ ਨੇ। ਸੋ ਸਭ ਤੋਂ ਵੱਡੀ ਗੱਲ ਇਹ ਹੈਗੀ ਆ, ਜਿੱਥੇ ਦੇਖ ਸਕਦੇ ਹੋ ਕਿ ਪਹਿਲਾਂ ਧੰਨ ਧੰਨ ਗੁਰੂ ਰਾਮਦਾਸ ਜੀ ਬੋਲੋ ਜੀ, ਦਰਦਾਂ ਫ੍ਰੀ ਵਿੱਚ ਠੀਕ ਕਰਾਓ ਜੀ। ਜੇ ਫਰਕ ਲੱਗਦਾ ਤੇ ਫਿਰ ਹੀ ਇਹਨਾਂ ਕੋਲੋਂ ਜਿਹੜਾ ਇਹ ਕਈ ਜੜੀਆਂ ਬੂਟੀਆਂ ਦਾ ਤੇਲ ਬਣਿਆ, ਫਿਰ ਤੁਸੀਂ ਖਰੀਦੋ। ਸੋ ਗੱਲਬਾਤ ਕਰਦੇ ਹਾਂ ਬਾਬਾ ਜੀ ਉਹਨਾਂ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਉਮਰ ਕਿੰਨੀ ਹੋ ਗਈ ਤੁਹਾਡੀ?
69 ਜੀ ਚੱਲ ਰਿਹਾ ਜੀ।
69 ਸਾਲ ਦੀ ਉਮਰ 'ਚ ਅੱਜ ਜੋਸ਼, ਜਜ਼ਬਾ।
ਹਾਂ, ਬੜਾ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਹੈ। ਦਾਸ ਗੁਰੂ ਰਾਮਦਾਸ ਸਾਹਿਬ ਦਾ ਪ੍ਰੇਮੀ ਹੈ। ਹਾਂਜੀ, ਇਸ ਕਰਕੇ ਔਰ ਇਹ ਸਾਰਾ ਕੰਮ ਜਿਹੜਾ ਸਾਹਿਬ ਗੁਰੂ ਰਾਮਦਾਸ ਸਾਹਿਬ ਆਪ ਕਰ ਰਹੇ ਨੇ, ਜੋ ਤੇਲ ਬਣਾਇਆ ਗਿਆ ਜੋ ਵੀ ਹੈ, ਇਹ ਸਾਰੀਆਂ ਹੀ ਕਿਰਪਾ ਗੁਰੂ ਰਾਮਦਾਸ ਸਾਹਿਬ ਦੀਆਂ ਨੇ। ਤੇਲ ਬੇਸ਼ੱਕ ਬਹੁਤ ਕੀਮਤੀ ਹੈ, ਪਰ ਗੁਰੂ ਦੀਆਂ ਸੰਗਤਾਂ ਕੋਲੋਂ ਕੋਈ ਕੀਮਤੀ ਤੇਲ ਨਹੀਂ। ਗੁਰੂ ਦੀ ਸੰਗਤ ਬਹੁਤ ਕੀਮਤੀ ਹੈ, ਉਸ ਦਾ ਕੋਈ ਮੁੱਲ ਨਹੀਂ। ਇਸ ਕਰਕੇ ਸਮੂਹ ਸਾਧ ਸੰਗਤ ਨੂੰ ਮੇਰੀ ਬੇਨਤੀ ਹੈ, ਚਰਨਾਂ ਦੇ ਵਿੱਚ ਆ ਕੇ ਸਾਰੇ ਜਿਹੜੇ ਨੇ ਆਪੋ ਆਪਣੇ ਜਿਹੜੇ ਕੰਮ ਨੇ, ਲੱਕ ਦਰਦ, ਗੋਡੇ, ਸਰਵਾਈਕਲ, ਗੰਠੀਆ, ਇਹ ਤੇਲ ਨਿਰਮਲ ਨਰਾਇਣ ਬਲੈਕ ਗੋਲਡ ਬੂੰਦਾਂ ਵਾਲਾ ਤੇਲ ਕਰੀਬ 18, 19 ਦਰਦਾਂ ਜਿਹੜੀਆਂ ਠੀਕ ਹੋਈਆਂ। ਮੈਂ ਆਪ ਜੀ ਨੂੰ ਇੱਕ ਘਟਨਾ ਦੱਸਦਾ ਕਿ ਇੱਕ ਦੋ ਬੰਦੇ ਮੇਰੇ ਕੋਲ ਮਿਲਾਉਣ ਵਾਸਤੇ ਆਏ, ਉਹਨਾਂ ਦੀ ਲੱਤਾਂ ਇਸ ਤਰ੍ਹਾਂ ਸੀ ਪੱਥਰ ਹੁੰਦਾ ਸੰਗਮਰਮਰ ਦਾ। ਉਹਨਾਂ ਦੇ ਪੁੱਛਣ ਤੋਂ ਪਤਾ ਲੱਗਾ, ਕਹਿੰਦੇ ਅਸੀਂ ਤੇ ਬਾਹਰ ਤੋਂ ਆਏ ਹਾਂ ਔਰ ਵਿਦਆਊਟ ਮਨੀ ਕਰਾਉਂਦੇ ਹਾਂ। ਮੈਂ ਕੀ ਕਰਦੇ ਹੋ? ਉਹ ਕੀ ਕਰਦੇ ਨੇ? ਕਹਿੰਦੇ ਅਸੀਂ ਲੰਡਨ ਤੋਂ ਆਏ ਹਾਂ। ਕੀ ਕਰਦੇ ਨੇ ਲੰਡਨ ਵਾਲੇ? ਕਹਿੰਦੇ ਵੀ ਡਰਿੱਪ ਲਾਉਂਦੇ ਨੇ। ਤੇ ਪੱਥਰ ਵਰਗੀਆਂ ਨਾੜਾਂ ਉਹਨਾਂ ਦੀਆਂ, ਪੱਥਰ ਵਰਗੀਆਂ ਪਿੰਨੀਆਂ। ਔਰ ਦੂਸਰਾ ਜਿਹੜਾ ਸ਼ਖਸ ਸੀ, ਉਹਦੀ ਧੌਣ ਜਿਹੜੀ ਹੈ ਇਹ ਇਸ ਤਰ੍ਹਾਂ ਵੀ ਨਹੀਂ ਮੁੜਦੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਇਹ ਤੇ ਪੋਇਜ਼ਨ ਹੈ, ਸਾਰਾ ਜ਼ਹਿਰ ਹੈ। 3 ਦਿਨ ਉਹਨਾਂ ਨੂੰ ਮਲਿਆ, 3 ਦਿਨਾਂ ਬਾਅਦ ਉਹ ਕਾਫੀ ਸ਼ੀਸ਼ੀਆਂ ਦਾਸ ਕੋਲ ਲੈ ਗਏ। ਉਸੇ ਵੇਲੇ ਜਿਹੜਾ ਅਪੁਆਇੰਟਮੈਂਟ ਸੀ ਉਹ ਕੈਂਸਲ ਕੀਤਾ ਗਿਆ। ਤੋ ਮੈਂ ਹੁਣ ਕਹਿਣਾ ਵਾਂ ਕਿ ਇੰਡੀਆ is great. ਦੋ ਕੰਮ ਇੰਡੀਆ ਦੇ ਕੋਲ, ਆਲ ਵਰਲਡ ਕੋਈ ਨਹੀਂ, ਅਮਰੀਕਾ, ਕੈਨੇਡਾ, ਕੋਈ ਵੀ ਮੁਲਕ ਕੋਲ ਦੋ ਕੰਮ ਨਹੀਂ। ਇੱਕ ਜ਼ਹਿਰ ਦੇ ਜ਼ਖਮ, ਜਿਨ੍ਹਾਂ ਨੂੰ ਆਪਾਂ ਕੱਖ ਕਹਿੰਦੇ ਪੰਜਾਬੀ ਵਿੱਚ ਉਹ, ਔਰ ਇੱਕ ਇਹ ਦਰਦਾਂ ਦਾ ਕੰਮ ਜਿਹੜਾ ਹੈ, ਲੱਕ ਦਰਦ, ਗੋਡੇ, ਸਰਵਾਈਕਲ, ਗੋਡੇ ਡੈੱਡ, ਉਹਨਾਂ ਕੋਲ ਕੋਈ ਕੰਮ ਨਹੀਂ। ਉਹਨਾਂ ਨੂੰ ਕੀ ਕੰਮ ਹੈ ਕਿ ਗੋਡੇ ਨਵੇਂ ਪਵਾ ਲਓ, ਬਸ 2-2.5 ਲੱਖ ਦਾ ਕੰਮ ਉਹਨਾਂ ਕੋਲ। ਉਹ ਜਿਹੜਾ 2-2.5 ਲੱਖ ਦਾ ਕੰਮ ਇੱਥੇ 1000, 1500 ਰੁਪਏ 'ਚ ਠੀਕ ਹੋ ਜਾਂਦਾ ਹੈ। ਔਰ ਗੁਰੂ ਦੀ ਸੇਵਾ ਵਿੱਚ ਇਹ ਸਾਰਾ ਕਾਰਜ ਜਿਹੜਾ ਚੱਲ ਰਿਹਾ, ਇਸ 'ਚ ਸਾਰੀਆਂ ਕਿਰਪਾ ਜਿਹੜੀਆਂ ਗੁਰੂ ਰਾਮਦਾਸ ਸਾਹਿਬ ਦੀਆਂ ਨੇ। ਦਾਸ ਦਾ ਵਿੱਚ 1% ਵੀ ਰੋਲ ਨਹੀਂ। ਦਾਸ ਨੂੰ ਤੇ ਊੜਾ ਐੜਾ ਵੀ ਨਹੀਂ ਆਉਂਦਾ। ਸਤਿਗੁਰੂ ਇਹ ਸਾਰਾ ਹੀ ਗਾਈਡ ਕਰਦੇ ਹਨ ਤੇ ਸਾਰਾ ਹੀ ਸਤਿਗੁਰੂ ਜੀ ਆਪ ਕਾਰਜ ਕਰ ਰਹੇ ਹਨ ਜੀ।
ਬਾਪੂ ਜੀ, ਕਿੱਦਾਂ ਮਨ ਦੇ ਵਿੱਚ ਖਿਆਲ ਆਇਆ? ਜਿਵੇਂ ਤੁਸੀਂ ਦੱਸਿਆ ਕਿ ਮਹਿੰਗੀਆਂ ਤੇ ਸੰਗਤਾਂ ਹੈਗੀਆਂ ਨੇ, ਸੋ ਸੰਗਤਾਂ ਦੀ ਸੇਵਾ ਦੇ ਵਿੱਚ ਲੱਗਣ ਦਾ ਖਿਆਲ ਕਿੱਦਾਂ ਆਇਆ?
ਦਾਸ ਇੱਕ ਛੋਟਾ ਜਿਹਾ ਹਕੀਮ ਹੈ, ਆਪ ਵੇਖ ਸਕਦੇ ਹੋ, ਵੈਦ ਰਤਨ ਸਿੰਘ ਔਰ ਰਜਿਸਟਰ ਨੰਬਰ 2830।
ਉਹ ਕਾਫੀ ਚਿਰ ਤੋਂ ਪਹਿਲਾਂ ਗੁਰੂ ਰਾਮਦਾਸ ਸਾਹਿਬ ਦੀ ਸੇਵਾ ਜਿਹੜੀ ਹੈ ਮਹਾਰਾਜ ਨੇ ਮੈਨੂੰ ਦਿੱਤੀ ਹੈ। ਔਰ ਮੇਰਾ ਖਿਆਲ ਮੈਂ ਸਾਰੀ ਜ਼ਿੰਦਗੀ ਹੋ ਗਈ ਹੈ, 5 ਸਾਲ ਦਾ ਹੈ ਜਦੋਂ ਮੇਰੀ ਮਾਤਾ ਨੇ ਸੇਵਾ ਲਾਈ ਹੈ। ਇਹ ਸਾਰਾ ਕ੍ਰੈਡਿਟ ਮੇਰੀ ਮਾਤਾ ਨੂੰ ਜਾਂਦਾ ਹੈ, ਮੇਰੀ ਮਾਂ ਜੀ ਨੂੰ। ਮੇਰੀ ਮਾਂ ਨੇ ਮੈਨੂੰ ਅੱਛੀਆਂ ਗੱਲਾਂ ਸਿਖਾਈਆਂ ਜਿਹੜੀਆਂ, ਇਸ ਕਰਕੇ ਮੈਂ ਉਹ ਜਿਹੜਾ ਹੌਲੀ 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 ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀ ਆ। ਪਹਿਲਾਂ ਤੇ ਗੁਰੂ ਰਾਮਦਾਸ ਸਾਹਿਬ ਦੇ ਸੇਵਾਦਾਰ ਔਰ ਬਹੁਤ ਸਾਰੀ ਦੁਨੀਆ ਠੀਕ ਹੋਈ। ਉੱਥੋਂ ਮੈਨੂੰ ਨਾ ਸਾਰਿਆਂ ਨੇ ਕਿਹਾ ਕਿ ਤੁਸੀਂ ਆਪ ਜੀ ਇੱਥੇ ਬੈਠੋ। ਮੇਰੇ ਕੋਲ ਆ ਖਲੋਤੇ ਨੇ ਜਿਹੜੇ ਇਹ ਜਗ੍ਹਾ ਦੇ ਮਾਲਕ ਨੇ, ਇਹਨਾਂ ਨੇ ਮੈਨੂੰ ਕਿਹਾ ਕਿ ਇਹ ਜਿਹੜਾ ਕਾਰਜ ਹੈ ਤੁਸੀਂ ਇੱਥੇ ਬੈਠ ਕੇ ਕਰੋ। ਇਹ ਸਾਰੇ ਹੀ ਠੀਕ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਕੇ ਦੇਖ ਲਓ ਜੀ। ਹਾਂਜੀ ਸਰ ਜੀ।
ਤੁਸੀਂ ਇੱਥੇ ਜ਼ਿਕਰ ਕੀਤਾ ਕਿ ਮਾਤਾ ਦੀ ਕਹੀ ਹੋਈ ਤੁਹਾਡੀ ਗੱਲਬਾਤ ਜਿਹੜੀ ਹੋਈ, ਉਹਨਾਂ ਦੇ ਰਾਹ ਤੇ ਚੱਲਦੇ ਪਏ ਹੋ ਤੁਸੀਂ। ਸੋ ਮਾਤਾ ਰੱਬ ਦਾ ਰੂਪ ਹੈ ਦੂਜਾ, ਰੱਬ ਦੇ ਕੋਲ ਘਰ ਦੇ ਖੜੇ ਆ। ਸੋ ਕਿੱਦਾਂ ਦਾ ਸੰਗਤਾਂ ਦਾ ਪਿਆਰ ਕਿੱਦਾਂ ਮਿਲਦਾ ਹੈ?
ਬਹੁਤ ਜ਼ਿਆਦਾ ਸੰਗਤਾਂ ਦਾ ਪਿਆਰ ਮਿਲਦਾ ਹੈ। ਸੰਗਤਾਂ ਇੰਨੀਆਂ ਕਿ ਅੱਛੀਆਂ ਨੇ, ਰੱਬ ਵਰਗੀਆਂ ਸੰਗਤਾਂ ਨੇ। ਸੰਗਤਾਂ ਮੇਰਾ ਦੁੱਖ ਸੁੱਖ ਵੀ ਵੇਖਦੀਆਂ ਨੇ, ਹਰ ਤਰ੍ਹਾਂ ਦਾ ਕੰਮ ਕਰਦੀਆਂ ਨੇ। ਬਹੁਤ ਸਾਰੇ ਲੋਕ ਬਾਹਰੋਂ ਆਏ, ਮੈਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ, ਮੈਂ ਕੋਈ ਡੱਬਾ ਨਹੀਂ ਲਾਇਆ, ਇਹ ਗੁਰੂ ਰਾਮਦਾਸ ਸਾਹਿਬ ਦੀ ਸੇਵਾ ਹੈ। ਇਹ ਜਿੰਨੀ ਮਾਇਆ ਮੈਨੂੰ ਸਾਹਿਬ ਆਪ ਦਿੰਦੇ ਨੇ ਔਰ ਮੈਂ ਇਸੇ ਤਰ੍ਹਾਂ ਪਰਮੇਸ਼ਰ ਦੀ ਕਿਰਪਾ ਦੇ ਨਾਲ ਜਦ ਤੱਕ ਮੇਰੀ ਜ਼ਿੰਦਗੀ ਹੈ, ਜਿੰਨੇ ਕੁ ਸਵਾਸ ਰਹਿ ਗਏ ਨੇ, ਉਹ ਲੋਕਾਂ ਦੀ ਸੇਵਾ ਜਿਹੜੀ ਕਰਦਾ ਰਵਾਂਗਾ ਜੀ।
ਬਾਪੂ ਜੀ, ਤੇਲ ਦੀ ਖਾਸੀਅਤ ਜਾਣਾਂਗੇ ਹੁਣ। ਤੇਲ ਦੇ ਵਿੱਚ ਕਿਹੜੇ ਕਿਹੜੇ ਇੰਗਰੀਡੀਐਂਟਸ ਮਿਲਾਏ ਹੋਏ ਆ, ਕਿਹੜੀਆਂ ਜੜੀਆਂ ਬੂਟੀਆਂ ਐਸੀਆਂ ਨੇ ਕਿ ਜਿਹੜਾ ਤੁਹਾਡੀ ਸੰਗਤ ਹੁੰਦੀ ਹੈ ਇੱਕ ਵਾਰ 'ਚ ਫਰਕ ਪੈ ਜਾਂਦਾ ਹੈ?
ਹਾਂਜੀ, ਸਭ ਤੋਂ ਪਹਿਲਾਂ ਤੇ ਇਹਦੇ ਵਿੱਚ ਕਲੌਂਜੀ ਦਾ ਤੇਲ ਪਿਆ ਹੈ, ਜਿਹੜਾ ਕਿ ਵੈਰੀ ਕੋਸਟਲੀ ਹੈ, ਔਰ ਕੈਟਰਸ ਪਿਆ ਹੈ, ਐਲੋਵੇਰਾ ਪਿਆ ਹੈ, ਭੀਮਸੈਨੀ ਕਪੂਰ ਹੈ, ਲੌਂਗ ਦਾ ਤੇਲ, ਜੈਫਲ ਦਾ, ਇਸ ਤਰ੍ਹਾਂ ਕਰਕੇ 14 ਬੂਟੀਆਂ ਨੇ ਜਿਹੜੀਆਂ ਬਹੁਤ ਬਹੁਤ ਕੋਸਟਲੀ ਹਨ। ਔਰ ਕੁਝ ਬੂਟੀਆਂ ਜਿਹੜੀਆਂ ਆਪਾਂ ਨੂੰ ਬਾਜ਼ਾਰੋਂ ਲੈ ਕੇ ਜੰਗਲਾਂ ਚੋਂ ਕੱਟ ਕੇ ਵੀ ਲਿਆਉਣੀਆਂ ਪੈਂਦੀਆਂ, ਜਿਸ ਤਰ੍ਹਾਂ ਕਿ ਇੱਕ ਅਮਰਵੇਲ ਹੈ, ਉਹ ਐਸੀ ਬੂਟੀ ਅਮਰਵੇਲ ਹੈ ਜਿਹਨੂੰ ਕਿ ਬਹੁਤ ਸਾਰਾ ਉਹਨੂੰ ਖਤਮ ਕਰਤਾ ਗਿਆ। ਅਗਰ ਕਿਸੇ ਨੂੰ ਅਧਰੰਗ ਹੋ ਰਿਹਾ ਹੈ, ਕਿਸੇ ਦਾ ਪਾਸਾ ਮਾਰਿਆ ਜਾ ਰਿਹਾ, ਅਗਰ ਉਹ ਬੂਟੀ ਕਿਸੇ ਹਕੀਮ ਕੋਲ ਹੈ, ਉਸ ਵੇਲੇ ਬੰਦਾ ਹਾਜ਼ਰ ਹੈ ਤੇ ਉਹਦਾ ਸੇਕ ਦੇਣ ਦੇ ਨਾਲ ਉਸੇ ਵੇਲੇ ਲਕਵਾ ਜਿਹੜਾ, ਉਹ ਜਿਹੜਾ ਪਾਸਾ ਵੱਜਾ ਉਹ ਠੀਕ ਹੋ ਸਕਦਾ ਹੈ, ਹੋ ਜਾਂਦਾ ਹੈ। ਇਸ ਤਰ੍ਹਾਂ ਇੱਥੇ ਵੀ ਇੱਕ ਤੇਲ ਬਣ ਰਿਹਾ ਹੈ, ਜਿਹੜਾ ਲੋਕਾਂ ਦੇ ਪਾਸੇ ਮਰਨੇ, ਜਿਨ੍ਹਾਂ ਨੂੰ ਬਹੁਤ ਬਹੁਤ ਸਾਲ ਹੋ ਗਏ ਆ ਅਧਰੰਗ ਹੋਇਆਂ ਨੂੰ, ਸਿਰਫ ਉਹ ਮਾਸ ਨੂੰ ਚੂੰਢੀ ਮਾਰਨਾ ਦਰਦ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਉਹ ਬੰਦਾ ਜਿਹੜਾ ਬਿਲਕੁਲ 100% ਠੀਕ ਹੋ ਸਕਦਾ ਹੈ ਜੀ।
ਬਾਪੂ ਜੀ, ਕਿੱਦਾਂ ਸਾਰੀ ਪ੍ਰਕਿਰਿਆ ਰਹਿੰਦੀ ਆ, ਕਿੰਨਾ ਸਮਾਂ ਲੱਗਦਾ ਹੈ ਤੇਲ ਬਣਾਉਣ ਤੇ, ਕਿੰਨੀ ਦੇਰ ਬਾਅਦ ਤਿਆਰ ਤੇਲ ਕਰਦੇ ਹੋ ਸੰਗਤਾਂ ਲਈ ਤੇ ਕਿੰਨੇ ਕੁ ਦਾ ਵੇਚਦੇ ਹੋ ਜਦੋਂ ਸੰਗਤਾਂ ਨੂੰ ਚਾਹੀਦਾ ਹੋਵੇ?
ਬੇਨਤੀ ਇਸ ਤਰ੍ਹਾਂ ਹੈ, ਤੇਲ ਨੂੰ ਤਿਆਰ ਕਰਨ ਲੱਗਿਆਂ ਸਿਰਫ 8 ਦਿਨ ਲੱਗਦੇ ਨੇ। 8 ਦਿਨਾਂ 'ਚ ਪਹਿਲਾਂ ਸਾਰੀਆਂ ਦਵਾਈਆਂ ਜਿਹੜੀਆਂ ਕੁੱਟੀਆਂ ਜਾਂਦੀਆਂ ਨੇ, ਇਹ ਸਾਰੀਆਂ ਦਵਾਈਆਂ ਆਯੁਰਵੇਦ ਦੀਆਂ ਨੇ, ਨੋ ਸਾਈਡ ਇਫੈਕਟ। ਔਰ ਉਸ ਤੋਂ ਬਾਅਦ ਤੇਲ ਜਿਹੜਾ ਹੈ, ਉਹ ਲਿਆ ਕੇ ਚੜਾਇਆ ਜਾਂਦਾ ਹੈ। ਉਹਤੇ ਕਰੀਬ ਕਰੀਬ 40 ਕਿਲੋ ਬਾਲਣ ਜਿਹੜਾ ਲੱਗਦਾ, ਜੇ 7 ਕਿਲੋ ਤੇਲ ਪਾਇਆ ਜਾਵੇ, 8 ਕਿਲੋ ਤੇਲ ਪਾਇਆ ਜਾਵੇ, ਕਰੀਬ 2-3 ਕਿਲੋ ਨਿਕਲੇਗਾ, ਇਸ ਤੋਂ ਜ਼ਿਆਦਾ ਨਹੀਂ। ਬਾਕੀ ਉਹ ਸਾਰੀਆਂ ਬੂਟੀਆਂ ਕੈਸ਼ ਵਰਗੀਆਂ ਜਿਹੜੀਆਂ ਬੂਟੀਆਂ ਨੂੰ ਉਹ ਖਾ ਜਾਂਦੀਆਂ ਨੇ, ਉਸ ਦਾ ਵੀ ਕੋਈ ਡਰ ਨਹੀਂ। ਇਸ ਕਰਕੇ ਬਹੁਤ ਜ਼ਿਆਦਾ ਕੀਮਤੀ ਹੋ ਜਾਂਦਾ ਹੈ। ਪਰ ਸੰਗਤ ਤੋਂ ਮੈਂ ਅੱਗੇ ਵੀ ਬੇਨਤੀ ਕੀਤੀ ਕਿ ਸੰਗਤਾਂ ਤੋਂ ਅੱਗੇ ਕੋਈ ਵੀ ਚੀਜ਼ ਨਹੀਂ।
ਸਾਧ ਸੰਗਤ ਤੇ ਸਭ ਫਲ ਪਾਏ, ਮਹਾਰਾਜ ਗੁਰਬਾਣੀ 'ਚ ਵੀ ਲਿਖਦੇ ਹਨ। ਹਾਂਜੀ, ਗੁਰੂ ਅਰਜਨ ਦੇਵ ਸਾਹਿਬ ਜੀ ਇੱਕ ਸ਼ਬਦ ਲਿਖਦੇ ਹਨ, ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਆਪ ਦੇ ਆਖਿਆ ਹਰਗੋਬਿੰਦ ਨਵਾਂ ਨਰੋਆ, ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ, ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕਹਿ ਬਲ ਜਾਈ। ਤੋ ਸੰਗਤ ਇੰਨੀ ਵੱਡੀ ਹੈ ਕਿ ਸੰਗਤ ਕੋਲੋਂ ਹੀ ਦਾਸ ਨੇ ਸਾਰੇ ਗੁਣ ਔਰ ਸਾਰੀਆਂ ਚੀਜ਼ਾਂ ਪ੍ਰਾਪਤ ਕੀਤੀਆਂ ਹਨ। ਤੇ ਮੇਰਾ ਆਸਰਾ ਜਿਹੜਾ ਧੰਨ ਧੰਨ ਗੁਰੂ ਰਾਮਦਾਸ ਤੇ ਮੇਰੀਆਂ ਸੰਗਤਾਂ ਪਿਆਰੀਆਂ ਹਨ ਜੀ।
ਬਿਲਕੁਲ, ਜਿਵੇਂ ਕਿਹਾ ਜਾਂਦਾ ਹੈ ਕਿ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਵੇ। ਤਾਂ ਬਾਪੂ ਜੀ ਹੁਣੀ ਇਹ ਸੇਵਾ ਕਰ ਰਹੇ ਆ ਇਸ ਜਗ੍ਹਾ ਤੇ, ਸੰਗਤਾਂ ਦੀ ਸੇਵਾ ਜਿਹੜੀਆਂ ਗੁਰੂ ਘਰ ਆਉਂਦੀਆਂ ਨੇ। ਸੋ ਬਹੁਤ ਵੱਡੀ ਸੇਵਾ ਕਹਿ ਸਕਦੇ ਹਾਂ ਕਿ ਜੋ ਸੰਗਤਾਂ ਲਈ ਕੀਤੀ ਜਾਂਦੀ ਹੈਗੀ ਆ। ਸੋ ਆਪਾਂ ਮਾਤਾ ਜੀ ਹੁਣਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਦਰਦ ਸੀਗਾ। ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਨੀਤਾ ਬੇਟੇ।
ਕੀ ਪ੍ਰੋਬਲਮ ਸੀਗੀ ਤੁਹਾਨੂੰ ਅੱਜ? ਠੀਕ?
ਸਰਵਾਈਕਲ ਸੀ, ਡਿਸਕ ਦੀ ਪ੍ਰੋਬਲਮ ਸੀ। ਦੋ ਦੋ ਵਾਰੀ, ਤਿੰਨ ਵਾਰੀ ਕਰਾਇਆ, ਮੈਂ ਠੀਕ ਹਾਂ।
ਫਰਕ ਆ ਹੁਣ?
ਬਿਲਕੁਲ ਠੀਕ ਹਾਂ ਹੁਣ, ਫਰਕ ਨਹੀਂ, ਠੀਕ ਹਾਂ। ਹਾਂ, ਇਹ ਹੁਣ ਰਾਤ ਦੀ ਬਾਂਹ ਸੁੰਨ ਹੋਈ ਪਈ ਸੀ, ਹੁਣ ਇਹਨਾਂ ਨੇ ਮਲੀ ਤੇ ਮੁੱਠੀ ਬੰਦ ਹੋਣ ਲੱਗ ਪਈ ਆ।
ਅੱਛਾ, ਪਹਿਲਾਂ ਵੀ ਇਲਾਜ ਕਰਵਾਇਆ ਸੀ ਕਿਤੋਂ ਇਹਦਾ ਸਰਵਾਈਕਲ ਦਾ ਜਾਂ ਹੋਰ ਵੀ?
ਪਹਿਲੇ ਬਹੁਤ 26 ਸਾਲ ਹੋ ਗਏ ਇਲਾਜ ਕਰਾਇਆ ਸੀ ਡਾਕਟਰਾਂ ਕੋਲੋਂ, ਨਾ।
ਹੁਣ ਫਰਕ ਹੈ, ਸੈੱਟ, ਤੰਦਰੁਸਤ ਹੋ?
ਬਿਲਕੁਲ ਠੀਕ ਆ, 72 ਸਾਲ ਕੀ ਏਜ ਹੈ, 72 ਏਜ ਹੈ ਬੇਟੇ ਮੇਰੀ।
ਤਾਂ ਬਿਲਕੁਲ ਸੰਗਤਾਂ ਨੂੰ ਜ਼ਰੂਰ ਇਸ ਜਗ੍ਹਾ ਤੇ ਕਹਿ ਲਈਏ ਕਿ ਫਰਕ ਨਜ਼ਰ ਆ ਰਿਹਾ ਹੈ, ਕਈ ਜਿਹੜੀਆਂ ਬਿਮਾਰੀਆਂ ਤੋਂ ਲੋਕ ਠੀਕ ਹੁੰਦੇ ਵੀ ਨਜ਼ਰ ਆ ਰਹੇ ਨੇ। ਸੋ ਬਹੁਤ ਵੱਡੀ ਸੇਵਾ ਇਸ ਜਗ੍ਹਾ ਤੇ ਨਿਹੰਗ ਸਿੰਘ ਹੋਣੀ ਕਰ ਰਹੇ ਹੈਗੇ ਨੇ, ਫ੍ਰੀ ਇਸ ਜਗ੍ਹਾ ਤੇ ਇਲਾਜ ਕੀਤਾ ਜਾ ਰਿਹਾ ਆ। ਅੱਜ ਜੇਕਰ ਗੱਲ ਕਰ ਲਈਏ ਤਾਂ ਕਈ ਸ਼ਹਿਰਾਂ ਦੇ ਵਿੱਚ ਜਦੋਂ ਜਾਂਦੇ ਆ ਨਾ, ਤਾਂ ਫ੍ਰੀ ਪਾਣੀ ਦਾ ਗਲਾਸ ਤੱਕ ਨਹੀਂ ਕੋਈ ਪਿਆਉਂਦਾ, ਪਰ ਇਸ ਜਗ੍ਹਾ ਤੇ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਇੱਦਾਂ ਦੇ ਉਪਰਾਲੇ ਜਿਹੜੇ ਜਦੋਂ ਦੇਖਦੇ ਨੇ ਤਾਂ ਮਨ ਨੂੰ ਕਾਫੀ ਸੰਤੁਸ਼ਟੀ ਮਿਲਦੀ ਆ। ਇਹ ਚੀਜ਼ਾਂ ਗੁਰੂ ਨਗਰੀ ਦੇ ਵਿੱਚ ਖਾਸ ਕਰਕੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਆਓ, ਇਸ ਜਗ੍ਹਾ ਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਮੇਨ ਗੇਟ ਹੈਗਾ ਆ, ਉਸ ਦੇ ਬਿਲਕੁਲ ਆਪੋਜ਼ਿਟ ਸਾਈਡ ਵੇਰਕਾ ਬੂਥ ਦੇ ਨਾਲ ਇਹ ਬਾਪੂ ਜੀ ਹੋਣੀ ਬੈਠਦੇ ਨੇ। ਬਾਪੂ ਜੀ, ਸਮਾਂ ਕੀ ਹੈਗਾ, ਕਿੰਨੇ ਤੋਂ ਕਿੰਨੇ ਵਜੇ ਤੱਕ ਬੈਠਦੇ?
ਸਮਾਂ ਜੀ ਇਸ ਵੇਲੇ ਜਿਹੜਾ ਗਰਮੀ ਦਾ ਸਮਾਂ ਹੋਏਗਾ, ਹੁਣ ਜਿਹੜੇ ਮੌਸਮ ਆ ਰਿਹਾ, ਉਹ 8:30 ਤੋਂ ਕਰੀਬ ਕਰੀਬ 7 ਵਜੇ ਤੱਕ ਰਾਤ ਸ਼ਾਮ ਤੱਕ ਹੈ ਜੀ। ਹਾਂਜੀ, ਔਰ ਇੱਕ ਅੱਧਾ ਘੰਟਾ ਵਿੱਚ ਜਾਂ 40-45 ਮਿੰਟ ਉਹ ਵੀ ਗੁਰੂ ਰਾਮਦਾਸ ਸਾਹਿਬ ਜੀ ਕੋਲ ਇਸ਼ਨਾਨ ਸੇਵਾ ਹੁੰਦੀ ਹੈ 3 ਵਜੇ, 10 ਮਿੰਟ ਘੱਟ 3 ਤੇ ਔਰ 10 ਮਿੰਟ ਘੱਟ 4 ਤੇ ਫਿਰ ਹਾਜ਼ਰ ਹੋ ਜਾਂਦੇ ਇੱਥੇ। ਹਾਂਜੀ, ਇੰਨਾ ਕੁ ਸਮਾਂ ਜਿਹੜਾ ਉਹ 'ਚੋਂ ਗੈਰ ਹਾਜ਼ਰੀ ਹੁੰਦੀ, ਉਹ ਵੀ ਮਹਾਰਾਜ ਦੀ ਪਿਆਰ ਪਾਉਣ ਵਾਸਤੇ, ਮਹਾਰਾਜ ਦੀਆਂ ਬਖਸ਼ਾਂ ਲੈਣ ਵਾਸਤੇ ਇਹ ਕਾਰਜ ਜਿਹੜਾ ਕੀਤਾ ਜਾਂਦਾ।
ਬਾਪੂ ਜੀ, ਦੇਰ ਰਾਤ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਜੇ ਤੁਹਾਡੀ ਲੋੜ ਪੈਂਦੀ ਹੈ, ਕਿੱਦਾਂ ਸੰਪਰਕ ਕਰ ਸਕਦੇ?
ਉਹਨਾਂ ਕੋਲ ਫੋਨ ਨੰਬਰ ਹੈਗੇ ਨੇ ਸਾਰੇ। ਅਗਰ ਤੇ ਜਿਸ ਬੰਦੇ ਕੋਲ ਇਹ ਤੇਲ ਹੈ, ਉਹਨੂੰ ਤੇ ਪ੍ਰੋਬਲਮ ਦਾ ਮਤਲਬ ਹੀ ਕੋਈ ਨਹੀਂ। ਪ੍ਰੋਬਲਮ ਉਹਦੇ ਕੋਲ ਹਜ਼ਾਰਾਂ ਕਿਲੋਮੀਟਰ ਦੂਰ ਚਲੀ ਜਾਂਦੀ ਹੈ। ਇੱਕ ਵਾਰੀ ਮਿਲਣ ਵਾਲੀ ਬਹੁਤ ਸਾਰੀ ਕਿ ਉਸੇ ਵੇਲੇ ਹੀ ਠੀਕ ਹੋ ਜਾਂਦਾ।
ਸੰਪਰਕ ਨੰਬਰ ਦੱਸ ਦਿਓ।
ਸੰਪਰਕ ਨੰਬਰ ਹੈ 8360939853, 9781022114, ਦੋ ਨੰਬਰ ਹੈ ਜੀ। ਜੀ।
ਤਾਂ ਬਿਲਕੁਲ ਇਸ ਜਗ੍ਹਾ ਤੇ ਆ ਕੇ ਤੁਸੀਂ ਕਈ ਬਿਮਾਰੀਆਂ ਦਾ ਹੱਲ ਕਰ ਸਕਦੇ ਹੋ। ਕਈ ਲੰਬੇ ਸਮੇਂ ਤੋਂ ਸਰਵਾਈਕਲ ਦੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਉਹ ਜਲਦੀ ਠੀਕ ਨਹੀਂ ਹੁੰਦੀਆਂ। ਐਕਸਰਸਾਈਜ਼ ਦੀ ਲੋੜ ਹੁੰਦੀ ਆ, ਉਹਨੂੰ ਮਾਲਿਸ਼ ਦੀ ਲੋੜ ਹੁੰਦੀ ਆ। ਜਿਵੇਂ ਬਾਪੂ ਜੀ ਨੇ ਦੱਸਿਆ ਕਿ ਆਪਣੇ ਭਾਰਤ ਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਬਾਹਰ ਕਿਤੇ ਵੀ ਨਹੀਂ ਹੈਗੀਆਂ। ਇੱਕ ਤੇ ਜਿਹੜੀ ਮਾਲਿਸ਼ ਜਿਹੜੀ ਠੀਕ ਕਰ ਲੈਂਦੇ ਆ ਤੇ ਇੱਕ ਜਿਹੜਾ ਕੱਖ ਲੱਗ ਜਾਂਦਾ ਆ, ਜੋ ਬਾਹਰ ਇਲਾਜ ਨਹੀਂ ਹੈਗਾ, ਵੱਡੇ ਤੌਰ ਤੇ ਇਲਾਜ ਹੈਗਾ, ਪਰ ਇਸ ਜਗ੍ਹਾ ਤੇ ਭਾਰਤ ਦੇ ਵਿੱਚ ਕਈ ਫਾਂਡੇ ਜਿਹੜੇ ਨੇ ਉਹ ਹੁੰਦੇ ਆ। ਦੂਜਾ, ਸਰਵਾਈਕਲ ਵਰਗੀਆਂ ਬਿਮਾਰੀਆਂ ਜਾਂ ਗੋਡੇ ਦੇ ਵਿੱਚ ਜਦੋਂ ਗਰੀਸ ਮੁੱਕ ਜਾਂਦੀ ਹੈ, ਉਹਦੀਆਂ ਮਾਲਸ਼ਾਂ ਜਿਹੜੀਆਂ ਨੇ ਉਹ ਸਿਰਫ ਭਾਰਤ ਦੇ ਵਿੱਚ ਹੀ ਤੁਹਾਨੂੰ ਮਿਲਣ ਨੂੰ ਮਿਲਦੀਆਂ ਨੇ। ਸੋ ਇਸ ਜਗ੍ਹਾ ਤੇ ਆ ਕੇ ਆਪਣੇ ਜਿਹੜੀਆਂ ਕੋਈ ਬਿਮਾਰੀਆਂ ਹੈਗੀਆਂ ਨੇ, ਉਹ ਤੁਸੀਂ ਠੀਕ ਕਰ ਸਕਦੇ ਹੋ। ਬਾਪੂ ਜੀ ਹੋਣਾਂ ਨਾਲ ਸੰਪਰਕ ਕਰ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ, Awaam Media, ਅੰਮ੍ਰਿਤਸਰ।